ਮੇਰੀ ਆਤਮਾ ਕੰਮੀ ਵਾਲੇ ਨਾਲ ਲੜਦੀ ਫਿਰਦੀ ਆ। ਮੈਂ ਇਹ ਟੇਪ ਤੇਰੇ ਕੋਲੇ ਧੜ ਪਈ ਐ ਇੱਕ ਪ੍ਰੀਤੋ, ਅੱਜ ਛੱਡਦਾ ਨਹੀਂ ਮੈਂ। ਜੇ ਮੇਰੇ ਸਟੈਂਡ ਪੱਟੇ ਗਏ, ਮੇਰਾ ਉਹਦਾ ਨਹੀਂ ਰਹਿਣਾ। ਜੇ ਕਿਸੇ ਅਫਸਰ ਦੇ ਸਟੈਂਡ ਪੱਟੇ ਜਾਣ, ਉਹਨੂੰ ਕੁੱਤੀ ਦੀ ਛੇੜ ਦੀ, ਮੇਰਾ ਦਬਦਬਾ ਖਤਮ ਹੋ ਜੂ। ਮੇਰਾ ਤਾਂ ਸਾਡਾ ਤੁਹਾਡਾ ਰੁਤਬਾ ਤੀ ਲਾੜੇ ਦਾ। ਮੇਰਾ ਤਾਂ ਜਿੱਥੋਂ ਦੀ ਕਾਫਲਾ ਲੱਗਦਾ ਸੀ, ਪਿੰਡਾਂ ਦੇ ਪਿੰਡ ਕੰਬ ਜਾਂਦੇ ਸੀ। ਮੇਰੀ ਇੱਜ਼ਤ ਮਿੱਟੀ ਚ ਰੁਲ ਗਈ। ਇੱਜ਼ਤ ਰੋਲਤੀ ਮੇਰੀ ਕੰਮੀ ਵਾਲੇ ਨੇ ਮੇਰੇ ਘਰੋਂ ਖਾ ਕੇ ਨੀ ਪ੍ਰੀਤੋ।
ਕਾਹਨੂੰ ਐਂ ਦਿਲ ਨਾ ਹੌਲਾ ਕਰ, ਐਂ ਕਰ, ਲੈ ਪੀ ਲੈ।
ਮੈਂ ਤਾਂ ਸਾਰੀ ਹੌਲਾ ਹੋ ਰਿਹਾ ਹੁਣ।
ਮਾੜਾ ਮੋਟਾ ਆਪਦੇ ਪਰਿਵਾਰ ਕਨੀ ਵੀ ਸੋਚ, ਐਵੇਂ ਨਹੀਂ ਬੌਲਾ ਬਣਿਆ ਕਰਦੇ। ਇੰਨਾ ਵਧੀਆ ਆਪਣਾ ਪਰਿਵਾਰ ਹੈ, ਤੂੰ ਸਾਰਾ ਦਿਨ ਬਾਹਰ ਭਟਕਦਾ ਫਿਰਦਾ ਰਹਿਣਾ, ਖਾਂਦਾ ਨਹੀਂ ਪੀਂਦਾ ਨਹੀਂ। ਰਾਤ ਦੀਆਂ ਚਾਰ ਬੋਤਲਾਂ ਲੱਗ ਗਈਆਂ, ਪੰਜਵੀਂ ਬੋਤਲ ਆ ਲੱਗ ਰਹੀ ਹੈਗੀ। ਗੋਲੀਆਂ ਕੈਪਸੂਲ ਉਹ ਤਾਂ ਪਤੀ ਨਹੀਂ ਕਿੰਨਾ ਕੁ ਕੁਛ ਲੰਘਿਆ। ਦੋ ਪੱਤੇ ਤਾਂ ਤੂੰ ਨੀਂਦ ਦੀਆਂ ਗੋਲੀਆਂ ਦੇ ਖਾ ਗਿਆ, ਫੇਰ ਕਿਤੇ ਜਾੜੀ ਮਾੜੀ ਮੋਟੀ ਤੈਨੂੰ ਚੈਨ ਆਈ ਹੈਗੀ।
ਹੁਣ ਨਹੀਂ ਚੈਨ ਆਉਂਦੀ, ਹੁਣ ਤਾਂ ਜਦੇ ਚਾਰ ਮੋਢਿਆਂ ਤੇ ਹੋਏ ਉਹਦੀ ਚੈਨ ਆਊ।